ਅਤੇ ਮੈਂ ਯੂਕੇ ਜਾਣ ਵਾਸਤੇ ਕਿਸੇ ਏਜੰਟ ਨਾਲ ਗੱਲ ਕੀਤੀ ਸੀ। ਲੀਗਲ ਤਰੀਕੇ ਨਾਲ ਪਹਿਲਾਂ ਮੈਂ ਅਪਲਾਈ ਕਰਦਾ ਰਿਹਾ ਸਟੱਡੀ ਵੀਜ਼ਾ ਵੀ ਅਤੇ ਟੂਰਿਸਟ ਵੀਜ਼ਾ ਵੀ, ਅਤੇ ਜਿਸ ਦੀ ਕਿ ਮੇਰੀ ਗੱਲ ਨਹੀਂ ਬਣੀ, ਅਤੇ ਫਿਰ ਉਹ ਕਹਿਣ ਲੱਗੇ ਕਿ ਆਪਾਂ ਕਿਤੇ ਚਲੋ ਦੋ ਨੰਬਰ ਨਾਲ ਆਪਾਂ ਟਰਾਈ ਕਰ ਲੈਂਦੇ ਹਾਂ ਕੋਈ ਸੈਟਿੰਗ ਨਾਲ। ਅਤੇ ਇਸ ਚੱਕਰ 'ਚ ਮੈਂ ਯੂਕੇ ਦੇ ਲਾਲਚ 'ਚ ਇਰਾਨ ਚਲ ਗਿਆ। ਅਤੇ ਇਰਾਨ ਉਹਨਾਂ ਮੈਨੂੰ ਕਹਿੰਦੇ ਵੀ ਹੋਟਲ ਦੇ ਵਿੱਚ ਰੁਕਣਾ ਵਾ, ਅਤੇ ਮੈਂ ਹੋਟਲ ਚਲ ਗਿਆ। ਉੱਥੋਂ ਮੈਨੂੰ ਉਹ ਲੈ ਗਏ ਆ, ਆ ਕੇ ਅਤੇ ਉਹਨਾਂ ਕੋਈ ਇੱਕ ਰੂਮ 'ਚ ਰੱਖਿਆ। ਫਿਰ ਮੈਨੂੰ ਉਹਨਾਂ ਬੰਨ੍ਹ ਕੇ ਅਤੇ ਘਰੇ ਫੋਨ ਡੈ ਪਏ ਕਰਨ ਕਿ ਵੀ ਪੰਜਾਹ ਲੱਖ ਰੁਪਈਆ ਦਓਗੇ ਤਾਂ ਫਿਰ ਛੱਡਣਾ ਵਾ, ਮੁੰਡਾ ਤੁਹਾਡੇ ਕਬਜ਼ੇ 'ਚ ਆ। ਅਤੇ ਬਾਕੀ ਉਹ ਬੰਦੇ ਨੂੰ ਤਾਂ ਮੈਂ ਜਾਣਦਾ ਨਹੀਂ ਜਿਹੜਾ ਫੋਨ ਕਰਦਾ ਰਿਹਾ ਘਰੇ। ਅਤੇ ਫਿਰ ਚਲੋ ਮੈਨੂੰ ਕੁੱਟਮਾਰ ਕੀਤੀ ਉਹਨਾਂ, ਜਿੱਦਾਂ ਵੀ ਘਰੇ ਪੈਸਿਆਂ ਦੀ ਮੰਗ ਕਰਦੇ ਰਹੇ ਆ।
ਕਿੰਨੀ ਖੁਸ਼ੀ ਮਨ ਦੇ ਵਿੱਚ ਹੋ ਰਹੀ ਹੈ?
ਖੁਸ਼ੀ ਤੇ ਮੈਂ ਬਿਆਨ ਹੀ ਨਹੀਂ ਕਰ ਸਕਦਾ ਵੀ ਇੰਨੀ ਖੁਸ਼ੀ ਬੱਚੇ ਪੈਦਾ ਪੈਦੇ ਤੇ ਨਹੀਂ ਹੋਏ ਜਦੋਂ ਹੁਣ ਜਿੰਨੀ ਹੁਣ ਖੁਸ਼ੀ ਹੋਈ ਹੈ ਜੀ ਮਾਂ ਪਿਓ ਨੂੰ ਜੀ।
ਕੀ ਮਨ ਦੇ ਵਿੱਚ ਕੀ ਸੋਚਿਆ ਸੀ ਕਿ ਬੱਚਾ ਵਾਪਸ ਆ ਸਕਦਾ?
ਨਹੀਂ, ਮੈਂ ਆਪਾਂ ਨੂੰ ਕੋਈ ਆਸ ਹੀ ਕੋਈ ਨਹੀਂ ਜੀ। ਹਾਂਜੀ, ਜਿੰਨਾ ਦਾ ਧਮਕੀ ਆਉਂਦੀ ਸਾਨੂੰ ਆਸ ਹੀ ਕੋਈ ਨਹੀਂ ਵੀ ਨਹੀਂ ਹੁਣ ਨਹੀਂ ਆਉਂਦਾ ਜੀ।
ਜੇ ਭਾਰਤ ਸਰਕਾਰ ਨਾ ਮਦਦ ਕਰਦੀ ਤੇ ਕੀ ਬਣਦਾ ਫਿਰ?
ਉਹ ਤੇ ਫਿਰ ਜਿੱਦਾਂ ਉਹ ਕਹਿਣ ਡੇ ਕਿ ਤੈਨੂੰ ਅਫਗਾਨਿਸਤਾਨ ਛੱਡ ਆਉਣਾ ਵਾ ਜਾਂ ਤੇਰਾ ਕੰਨ ਵੱਢ ਦਾਂਗੇ, ਲੱਤ ਵੱਢ ਦਾਂਗੇ, ਫਿਰ ਉਹ ਤੇ ਫਿਰ ਧਮਕੀਆਂ ਦੇਣ ਹੀ ਡਏ ਸੀ। ਚਲੋ ਜੇ ਨਾ ਜ਼ੋਰ ਪੈਂਦਾ ਸਰਕਾਰ ਦਾ ਤੇ ਹੋ ਸਕਦਾ ਕੁਛ ਵੀ ਕਰ ਸਕਦੇ ਸੀ। ਹਾਲਾਤ ਇਹੋ ਹੀ ਆ ਕਿ ਮੇਰੇ ਵਰਗੇ ਚਲੋ ਉੱਥੇ ਬਹੁਤ ਫਸੇ ਆ ਹੋਰ ਵੀ, ਅਤੇ ਹਾਲਾਤ ਤਾਂ ਉੱਥੇ ਬਹੁਤ ਮਾੜੇ ਹੀ ਆ। ਉੱਥੇ ਰਹਿਣਾ ਕਿਹੜਾ ਸੌਖਾ ਜਦੋਂ ਕੁੱਟਮਾਰ ਕਰਦੇ ਦਿਨ ਰਾਤ।
ਮੇਰਾ ਨਾਮ ਬਲਕਾਰ ਸਿੰਘ ਜੀ, ਮੇਰਾ ਬੇਟਾ ਗੁਰਪ੍ਰੀਤ ਸੀ ਜੋ ਬਾਹਰ ਫਸਿਆ ਹੋਇਆ ਹੈ ਜੀ।
ਹੂੰ
ਅਤੇ ਕੋਈ ਥੋੜ੍ਹੇ ਦਿਨਾਂ 'ਚ ਹੁਣ ਘਰ ਆਇਆ ਜੀ। ਮੈਂ ਮੰਤਰੀ ਸਾਹਿਬ ਨਾਲ ਸੈਂਟਰ ਸਰਕਾਰ ਦਾ ਬਹੁਤ ਧੰਨਵਾਦ ਕਰਦਾ ਜੀ, ਜਿਨ੍ਹਾਂ ਨੇ ਆਪਣੀ ਕੋਸ਼ਿਸ਼ ਕਰਕੇ ਮੇਰੇ ਬੇਟੇ ਨੂੰ ਵਾਪਸ ਘਰ ਲਿਆ ਦਿੱਤਾ ਜੀ। ਬਸ ਬਹੁਤ ਬਹੁਤ ਧੰਨਵਾਦ ਹੈ ਜੀ, ਜਿੰਨੀ ਕੁ ਉਹਨਾਂ ਮਿਹਨਤ ਕਰਕੇ ਮੇਰੇ ਬੱਚੇ ਨੂੰ ਵਾਪਸ ਲਿਆਂਦਾ ਜੀ। ਮੇਰੇ ਕੋਲ ਇਹ ਲਫ਼ਜ਼ ਹੀ ਨਹੀਂ ਹੋਰ ਹੈਗੇ ਜੀ।
ਹੂੰ ਕਿੰਨੀ ਖੁਸ਼ੀ ਮਨ ਦੇ ਵਿੱਚ ਹੋ ਰਹੀ ਹੈ?
ਖੁਸ਼ੀ ਤੇ ਮੈਂ ਬਿਆਨ ਹੀ ਨਹੀਂ ਕਰ ਸਕਦਾ ਵੀ ਇੰਨੀ ਖੁਸ਼ੀ ਬੱਚੇ ਪੈਦਾ ਪੈਦੇ ਤੇ ਨਹੀਂ ਹੋਏ ਜਦੋਂ ਹੁਣ ਜਿੰਨੀ ਹੁਣ ਖੁਸ਼ੀ ਹੋਈ ਹੈ ਜੀ ਮਾਂ ਪਿਓ ਨੂੰ ਜੀ।
ਕੀ ਮਨ ਦੇ ਵਿੱਚ ਕੀ ਸੋਚਿਆ ਸੀ ਕਿ ਬੱਚਾ ਵਾਪਸ ਆ ਸਕਦਾ ਜੀ ਜਦੋਂ ਫਸਿਆ?
ਨਹੀਂ, ਮੈਂ ਆਪਾਂ ਨੂੰ ਕੋਈ ਆਸ ਹੀ ਕੋਈ ਨਹੀਂ ਜੀ।
ਹੂੰ
ਹਾਂਜੀ, ਜਿੰਨਾ ਦਾ ਧਮਕੀ ਆਉਂਦੀ ਸਾਨੂੰ ਆਸ ਹੀ ਕੋਈ ਨਹੀਂ ਵੀ ਨਹੀਂ ਹੁਣ ਨਹੀਂ ਆਉਂਦਾ ਜੀ।
ਧਮਕੀ ਵਗੈਰਾ ਵੀ ਤੁਹਾਨੂੰ ਦਿੱਤੀਆਂ ਜਾਂਦੀਆਂ ਸੀਗੀਆਂ ਜੀ ਜਦੋਂ?
ਹਾਂਜੀ, ਧਮਕੀਆਂ ਆਉਂਦੀਆਂ ਸੀ ਰੋਜ਼ ਰੋਜ਼ ਆਉਂਦੇ, ਕਈ ਕਈ ਵਾਰ ਦਿਹਾੜੀ 'ਚ ਆਉਂਦੀਆਂ ਸੀ ਜੀ। ਕਦੀ ਇਹਦਾ ਅੰਕ ਕੰਨ ਵੱਢ ਦੇਣਾ ਜੀ, ਕਦੀ ਇਹਦਾ ਗੁੱਟ ਵੱਢ ਦੇਣਾ ਜੀ, ਕਦੀ ਇਹਦਾ ਅੰਗੂਠਾ ਵੱਢ ਦੇਣਾ ਜੀ, ਕਦੀ ਇਹਨੂੰ ਮਾਰ ਦੇਣਾ ਜੀ, ਕਦੀ ਵੇਚ ਦੇਣਾ ਜੀ।
ਹੂੰ ਤੇ ਕੀ ਭਾਰਤ ਸਰਕਾਰ ਦਾ ਧੰਨਵਾਦ ਕਰਨਾ?
ਭਾਰਤ ਸਰਕਾਰ ਦਾ ਬਹੁਤ ਬਹੁਤ ਤਹਿ ਦਿਲੋਂ ਧੰਨਵਾਦੀ ਹਾਂ ਜੀ। ਸਾਨੂੰ ਧੰਨਵਾਦ ਕਰਨ ਲਈ ਇੰਨੇ ਲਫ਼ਜ਼ ਹੀ ਹੈ ਨਹੀਂ ਜੀ ਜਿਹੜਾ ਸਰਕਾਰ ਦਾ ਅਸੀਂ ਧੰਨਵਾਦ ਕਰ ਸਕੀਏ ਜਿੰਨੀ ਉਹਨਾਂ ਨੇ।
ਕਿੰਨੇ ਦਿਨ ਫਸਿਆ ਰਿਹਾ ਉੱਥੇ?
ਉੱਥੇ ਕੋਈ ਦਸ ਗਿਆਰਾਂ ਦਿਨ ਫਸਿਆ ਰਿਹਾ ਜੀ।
ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ, ਮਾਪਿਆਂ ਨੂੰ ਜਿਹੜੇ ਆਪਣੇ ਬੱਚਿਆਂ ਨੂੰ ਬਾਹਰ ਭੇਜਣਾ ਚਾਹੁੰਦੇ, ਬੱਚੇ ਜਿੱਦ ਕਰਦੇ ਨੇ ਤੇ?
ਮੈਂ ਤਾਂ ਸਭ ਨੂੰ ਇਹੋ ਅਪੀਲ ਕਰਦਾ ਬੱਚਿਆਂ ਨੂੰ ਅਤੇ ਮਾਂ ਪਿਓ ਨੇ ਵੀ ਇੱਥੇ ਬਹੁਤ ਕੰਮ ਕਰਨ, ਇੱਥੇ ਮਿਹਨਤ ਕਰੋ ਜੀ ਤਾਂ ਆਪਣੇ ਮਾਂ ਪਿਓ ਕੋਲ ਰਹੋ ਜੀ।
ਮੈਂ ਮੇਰਾ ਨਾਮ ਗੁਰਪ੍ਰੀਤ ਸਿੰਘ ਆ ਅਤੇ ਮੈਂ ਯੂਕੇ ਜਾਣ ਵਾਸਤੇ ਕਿਸੇ ਏਜੰਟ ਨਾਲ ਗੱਲ ਕੀਤੀ ਸੀ। ਲੀਗਲ ਤਰੀਕੇ ਨਾਲ ਪਹਿਲਾਂ ਮੈਂ ਅਪਲਾਈ ਕਰਦਾ ਰਿਹਾ ਸਟੱਡੀ ਵੀਜ਼ਾ ਵੀ ਅਤੇ ਟੂਰਿਸਟ ਵੀਜ਼ਾ ਵੀ, ਅਤੇ ਜਿਸ ਦੀ ਕਿ ਮੇਰੀ ਗੱਲ ਨਹੀਂ ਬਣੀ, ਅਤੇ ਫਿਰ ਉਹ ਕਹਿਣ ਲੱਗੇ ਕਿ ਆਪਾਂ ਕਿਤੇ ਚਲੋ ਦੋ ਨੰਬਰ ਨਾਲ ਆਪਾਂ ਟਰਾਈ ਕਰ ਲੈਂਦੇ ਹਾਂ ਕੋਈ ਸੈਟਿੰਗ ਨਾਲ। ਅਤੇ ਇਸ ਚੱਕਰ 'ਚ ਮੈਂ ਯੂਕੇ ਦੇ ਲਾਲਚ 'ਚ ਇਰਾਨ ਚਲ ਗਿਆ। ਅਤੇ ਇਰਾਨ ਉਹਨਾਂ ਮੈਨੂੰ ਕਹਿੰਦੇ ਵੀ ਹੋਟਲ ਦੇ ਵਿੱਚ ਰੁਕਣਾ ਵਾ, ਅਤੇ ਮੈਂ ਹੋਟਲ ਚਲ ਗਿਆ। ਉੱਥੋਂ ਮੈਨੂੰ ਉਹ ਲੈ ਗਏ ਆ ਆ ਕੇ ਅਤੇ ਉਹਨਾਂ ਕੋਈ ਇੱਕ ਰੂਮ 'ਚ ਰੱਖਿਆ। ਫਿਰ ਮੈਨੂੰ ਉਹਨਾਂ ਬੰਨ੍ਹ ਕੇ ਅਤੇ ਘਰੇ ਫੋਨ ਡੈ ਪਏ ਕਰਨ ਕਿ ਵੀ ਪੰਜਾਹ ਲੱਖ ਰੁਪਈਆ ਦਿਓਗੇ ਤਾਂ ਫਿਰ ਛੱਡਣਾ ਵਾ, ਮੁੰਡਾ ਤੁਹਾਡੇ ਕਬਜ਼ੇ 'ਚ ਆ। ਅਤੇ ਬਾਕੀ ਉਹ ਬੰਦੇ ਨੂੰ ਤਾਂ ਮੈਂ ਜਾਣਦਾ ਨਹੀਂ ਜਿਹੜਾ ਫੋਨ ਕਰਦਾ ਰਿਹਾ ਘਰੇ। ਅਤੇ ਫਿਰ ਚਲੋ ਮੈਨੂੰ ਕੁੱਟਮਾਰ ਕੀਤੀ ਉਹਨਾਂ, ਜਿੱਦਾਂ ਵੀ ਘਰੇ ਪੈਸਿਆਂ ਦੀ ਮੰਗ ਕਰਦੇ ਰਹੇ ਆ। ਫਿਰ ਚਲੋ ਮੰਤਰੀ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਆ ਜਿਨ੍ਹਾਂ ਨੇ ਜ਼ੋਰ ਪਾਇਆ ਅਤੇ ਚਲੋ ਮੈਨੂੰ ਕਹਿਣ ਲੱਗਾ ਕਿ ਮੈਨੂੰ ਅੰਬੈਸੀ 'ਚੋਂ ਫੋਨ ਆ ਰਹੇ ਆ ਅਤੇ ਨਾਲੇ ਇੱਥੇ ਚਲੋ ਕਾਰਵਾਈ ਤੁਹਾਡੇ ਹੋ ਰਹੀ ਪਰਿਵਾਰ ਵੱਲੋਂ। ਅਤੇ ਫਿਰ ਮੈਨੂੰ ਉੱਥੇ ਏਅਰਪੋਰਟ 'ਤੇ ਛੱਡ ਆਇਆ ਅਤੇ ਉੱਥੋਂ ਚਲੋ ਮੈਂ ਘਰ ਆ ਗਿਆ ਸੇਫਲੀ।
ਕੀ ਹਾਲਾਤ ਕੀ ਸੀ ਉੱਥੇ ਤੁਹਾਡੇ ਜੀ?
ਜੀ, ਹਾਲਾਤ ਇਹੋ ਹੀ ਆ ਕਿ ਮੇਰੇ ਵਰਗੇ ਚਲੋ ਉੱਥੇ ਬਹੁਤ ਫਸੇ ਆ ਹੋਰ ਵੀ, ਅਤੇ ਹਾਲਾਤ ਤਾਂ ਉੱਥੇ ਬਹੁਤ ਮਾੜੇ ਹੀ ਆ। ਉੱਥੇ ਰਹਿਣਾ ਕਿਹੜਾ ਸੌਖਾ ਜਦੋਂ ਕੁੱਟਮਾਰ ਕਰਦੇ ਦਿਨ ਰਾਤ। ਅਤੇ ਬਾਕੀ ਚਲੋ ਕਿ ਕੁਛ ਉਹਨਾਂ ਮੈਂ ਘਰ ਆ ਗਿਆ, ਚਲੋ ਮੇਰੇ ਲਈ ਤਾਂ ਇੰਨਾ ਹੀ ਬਹੁਤ ਵਧੀਆ ਵਾ ਕਿ ਜਿੰਨਾ ਮੈਂ ਧੰਨਵਾਦ ਕਰ ਸਕਾਂ।
ਉਹਨਾਂ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਜਿਹੜੇ ਬਾਹਰ ਵਿਦੇਸ਼ ਦੇ ਸੁਪਨੇ ਵੇਖਦੇ, ਜਿਹੜਾ ਇੱਧਰ ਫਸ ਜਾਂਦੇ?
ਮੈਂ ਤਾਂ ਬਸ ਇਹੋ ਹੀ ਕਹਿਣਾ ਚਾਹੁੰਦਾ ਕਿ ਜਾਂ ਤਾਂ ਜਾਓ ਨਾ, ਅਤੇ ਜੇ ਜਾਣਾ ਤਾਂ ਲੀਗਲ ਤਰੀਕੇ ਨਾਲ ਜਾਓ, ਦੋ ਨੰਬਰ ਦੇ ਰਾਹ ਥਾਣੀ ਆਪਾਂ ਨਾ ਜਾਈਏ ਵੀ ਜਿਹੜਾ ਇੱਦਾਂ ਫਸੀਏ, ਕੋਈ ਹੋਰ ਨਾ ਫਸ ਸਕੇ ਮੇਰੇ ਵਾਂਗੂ।
ਕਿਸ ਤਰ੍ਹਾਂ ਟੌ ਟੌ
ਜੇ ਭਾਰਤ ਸਰਕਾਰ ਨਾ ਮਦਦ ਕਰਦੀ ਤੇ ਕੀ ਬਣਦਾ ਫਿਰ?
ਉਹ ਤਾਂ ਫਿਰ ਜਿੱਦਾਂ ਉਹ ਕਹਿਣ ਡੇ ਕਿ ਤੈਨੂੰ ਅਫਗਾਨਿਸਤਾਨ ਛੱਡ ਆਉਣਾ ਵਾ ਜਾਂ ਤੇਰਾ ਕੰਨ ਵੱਢ ਦਾਂਗੇ, ਲੱਤ ਵੱਢ ਦਾਂਗੇ, ਫਿਰ ਉਹ ਤਾਂ ਫਿਰ ਧਮਕੀਆਂ ਦੇਣ ਹੀ ਡਏ ਸੀ। ਚਲੋ ਜੇ ਨਾ ਜ਼ੋਰ ਪੈਂਦਾ ਸਰਕਾਰ ਦਾ ਤਾਂ ਹੋ ਸਕਦਾ ਕੁਛ ਵੀ ਕਰ ਸਕਦੇ ਸੀ।
ਤੁਸੀਂ ਉੱਥੇ ਇਕੱਲੇ ਸੀਗਾ ਜਾਂ ਹੋਰ ਵੀ ਤੁਹਾਡੇ ਨਾਲ ਨੌਜਵਾਨ ਸੀਗੇ ਉੱਥੇ?
ਨਹੀਂ ਨਹੀਂ, ਉਹ ਜਿਹੜੇ ਰੂਮ 'ਚ ਮੈਂ ਹਾਂ ਉੱਥੇ ਤਾਂ ਤਿੰਨ ਜਾਣੇ ਸੀ ਅਸੀਂ, ਅਤੇ ਬਾਕੀ ਚਲੋ ਹੋਰ ਵੀ ਕਿਤੇ ਹੋਣਗੇ ਜਾਂ ਕਿੱਦਾਂ।
ਤਿੰਨੇ ਪੰਜਾਬੀ?
ਨਹੀਂ, ਇੱਕ ਸ਼ਾਇਦ ਰਾਜਸਥਾਨ ਤੋਂ ਸੀ ਅਤੇ ਇੱਕ ਪੰਜਾਬੀ ਸੀ ਨਾਲ।
ਕਿਸ ਤਰ੍ਹਾਂ ਟੌਰਚਰ ਕਿਸ ਤਰ੍ਹਾਂ ਕਰਦੇ ਸੀ ਤੁਹਾਨੂੰ ਸਾਰਿਆਂ ਨੂੰ ਜੀ ਉੱਥੇ?
ਬਸ ਇਹ ਕਿ ਮਾਰ ਕੁੱਟ, ਕੁੱਟਣਾ ਜਾਂ ਚਾਕੂ ਨਾਲ ਛੁਰੀ ਨਾਲ ਡਰਾਉਣਾ ਜਾਂ ਕਿੱਦਾਂ ਵੀ ਵੀ ਤੈਨੂੰ ਮਾਰ ਦੇਣਾ ਵਾ, ਅਤੇ ਬਾਕੀ ਚਲੋ ਕੁੱਟਮਾਰ ਕਰਨੀ, ਕੁੱਟਣਾ, ਬਸ ਇਹ ਇੰਨਾ ਕੁ ਕਰਦੇ ਹੁੰਦੇ।
ਹੂੰ ਹੂੰ ਰੋਟੀ ਪਾਣੀ?
ਰੋਟੀ ਪਾਣੀ ਚਲੋ ਚੰਗਾ ਮਾੜਾ ਦਿੰਦੇ ਸੀ, ਪਰ ਹੁਣ ਇਹੋ ਜਿਹੇ ਹਾਲਾਤਾਂ 'ਚ ਤੁਹਾਨੂੰ ਪਤਾ ਕਿਹੜਾ ਖਾਧੀ ਜਾਂਦੀ ਉੱਥੇ।
ਹੂੰ ਹੂੰ ਜੀ, ਤੇ ਹੁਣ ਭਾਰਤ ਸਰਕਾਰ ਦਾ ਧੰਨਵਾਦ।
ਹਾਂਜੀ। ਹਾਂਜੀ, ਭਾਰਤ ਸਰਕਾਰ ਦਾ ਤਾਂ ਮੈਂ ਬਹੁਤ ਬਹੁਤ ਧੰਨਵਾਦ ਕਰਦਾ, ਮੋਦੀ ਸਾਹਿਬ ਦਾ ਵੀ, ਸੈਂਟਰ ਸਰਕਾਰ ਦਾ, ਕਿ ਜਿਨ੍ਹਾਂ ਨੇ ਚਲੋ ਜ਼ੋਰ ਲਾਇਆ ਉੱਥੇ ਐਮਬੈਸੀ ਦੇ ਵਿੱਚ ਕੰਪਲੇਨ ਕੀਤੀ ਜਾਂ ਕਿੱਦਾਂ ਵੀ ਜ਼ੋਰ ਲਾਇਆ ਅਤੇ ਮੈਂ ਘਰ ਆ ਸਕਿਆ। ਇਸ ਕਰਕੇ ਉਹਨਾਂ ਦਾ ਬਹੁਤ ਬਹੁਤ ਸ਼ੁਕਰੀਆ ਅਦਾ।
ਹੋਰ ਕਿੰਨੇ ਕੁ ਮੁੰਡੇ ਫਸੇ ਆ ਤੁਹਾਡੇ ਨਾਲ?
ਮੇਰੇ ਨਾਲ ਤਾਂ ਉੱਥੇ ਤਿੰਨ ਜਾਣੇ ਸੀ, ਅਤੇ ਬਾਕੀ ਚਲੋ ਜਿੱਦਾਂ ਉਹਨਾਂ ਦੀਆਂ ਗੱਲਾਂ ਤੋਂ ਲੱਗਦਾ ਸੀ ਕਿ ਉਹਨਾਂ ਕੋਲ ਹੋਰ ਵੀ ਕਾਫੀ ਜਗ੍ਹਾ ਹੈਗੀਆਂ, ਜਿਵੇਂ ਜਿੱਥੇ ਉਹਨਾਂ ਹੋਰ ਵੀ ਕਈ ਬੰਦੇ ਰੱਖੇ ਆ ਜਾਂ ਮੇਰੇ ਵਰਗੇ ਕਈ ਫਸੇ ਆ ਉੱਥੇ। ਹਾਂਜੀ, ਬਾਕੀ ਮੇਰੇ ਰੂਮ 'ਚ ਮੇਰੇ ਨਾਲ ਤਿੰਨ ਜਾਣੇ ਸੀ।
ਸੁਨਸਾਨ ਸੁਨਸਾਨ ਇਲਾਕੇ ਦੇ ਵਿੱਚ ਰੱਖਦੇ ਸੀ ਕਿੱਥੇ ਕੁ?
ਨਹੀਂ ਨਹੀਂ, ਉਹ ਪੂਰਾ ਰਿਹਾਇਸ਼ੀ ਇਲਾਕਾ ਸ਼ਹਿਰ ਦੇ ਵਿੱਚ ਹੀ। ਹਾਂਜੀ, ਤਹਿਰਾਨ ਸ਼ਹਿਰ ਆ, ਉੱਥੇ ਉਹਨਾਂ ਰੱਖਿਆ ਸੀ, ਰਿਹਾਇਸ਼ੀ ਇਲਾਕਾ ਸੀ, ਕੋਈ ਸੁੰਨਸਾਨ ਨਹੀਂ ਸੀ ਅਤੇ ਜਿੱਥੇ ਉਹਨਾਂ ਮੈਨੂੰ ਰੱਖਿਆ ਸੀ।
ਪੋਰਟਲ ਬਣਾਇਆ ਹੈ ਔਰ ਜਿਹੜੀ ਹਰ ਹਿੰਦੁਸਤਾਨੀ ਦੀ ਸੁਰੱਖਿਆ ਦੀ ਗਰੰਟੀ ਹੈ ਨਰਿੰਦਰ ਮੋਦੀ ਜੀ, ਉਹਨਾਂ ਦਾ ਮੈਂ ਧੰਨਵਾਦ ਕਰਨਾ। ਜੈ ਸ਼ੰਕਰ ਜੀ ਦਾ ਵੀ ਧੰਨਵਾਦ ਕਰਨਾ, ਵਿਦੇਸ਼ ਮੰਤਰੀ ਜੀ ਦਾ, ਜਿਨ੍ਹਾਂ ਨੇ ਈਰਾਨ 'ਚ ਚੌਦਾਂ ਤੇਰਾਂ ਦਿਨ ਫਸੇ ਰਹੇ ਗੁਰਪ੍ਰੀਤ ਨੂੰ ਮੁੜ ਆਪਣੀ ਧਰਤੀ, ਆਪਣੇ ਵਤਨ, ਆਪਣੇ ਘਰ ਲਿਆਉਣ ਵਾਸਤੇ ਸਹਿਯੋਗ ਕੀਤਾ। ਜਿਹੜੀਆਂ ਵੀਡੀਓਜ਼ ਆਉਂਦੀਆਂ ਸੀ, ਉਹ ਦੇਖ ਕੇ ਡਰ ਲੱਗਦਾ ਸੀ। ਜਿਹੜੇ ਘਰ ਦੇ ਬਜ਼ੁਰਗਾਂ ਦੇ ਇਹਨਾਂ ਦੇ ਅਥਰੂ ਔਰ ਘਬਰਾਹਟ ਸੀ, ਬਿਲਕੁਲ ਜਾਇਜ਼ ਸੀ। ਬਹੁਤ ਮਾੜੇ ਹਾਲਾਤਾਂ 'ਚ, ਮੈਂ ਮਾਫੀ ਚਾਹੁੰਦਾ, ਦੂਜਾ ਜਨਮ ਹੈ ਇਹ, ਦੂਜਾ ਜਨਮ ਹੋਇਆ ਹੈ। ਨਹੀਂ ਤੇ ਉੱਥੇ ਜਿਸ ਤਰ੍ਹਾਂ ਆਪਣਾ ਕੋਈ ਚਲਾ ਜਾਏ ਬੱਚਾ ਔਰ ਕਿਰੇ ਉਹ ਕਾਗਜ਼ਾਂ 'ਚ ਗਲਤੀ ਕੱਢ ਲੈਣ ਤੇ ਬਹੁਤ ਔਖਾ ਹੈ। ਕਈ ਵਾਰ ਤਾਂ ਐਂ ਲੱਗਦਾ ਸੀ ਕਿ ਡਿਟੇਨ ਕਰ ਲਿਆ ਹੈ ਪੁਲਿਸ ਨੇ, ਕਿਸ ਕੇਸ 'ਚ ਕੀਤਾ ਹੈ। ਲੇਕਿਨ ਮੈਂ ਬਹੁਤ ਧੰਨਵਾਦ ਕਰਨਾ ਪ੍ਰਧਾਨ ਮੰਤਰੀ ਮੋਦੀ ਸਾਹਿਬ ਦਾ, ਵਿਦੇਸ਼ ਮੰਤਰੀ ਜੈ ਸ਼ੰਕਰ ਜੀ ਦਾ, ਜਿਨ੍ਹਾਂ ਨੇ ਗੁਰਪ੍ਰੀਤ ਸਿੰਘ ਨੂੰ ਠੀਕ ਠਾਕ ਬਾ ਇੱਜ਼ਤ ਘਰ ਪਹੁੰਚਾਇਆ। ਉਹ ਦਿਨ ਬੜੇ ਔਖੇ ਸੀ, ਉਹ ਚੌਦਾਂ ਦਿਨ ਨਹੀਂ, ਚੌਦਾਂ ਜ਼ਿੰਦਗੀਆਂ ਸੀ। ਹਰ ਰੋਜ਼ ਇੱਕ ਰਾਤ ਕੱਢਣੀ ਔਖੀ ਸੀ। ਸ਼ੁਰੂ ਸ਼ੁਰੂ 'ਚ ਤੇ ਅਸੀਂ ਵੀ ਸਮਝਾਉਣ 'ਚ ਅਸਕਸ਼ਮ ਸਾਂ ਕਿ ਕਿਉਂ ਰੋਕਿਆ ਗੁਰਪ੍ਰੀਤ ਨੂੰ। ਲੇਕਿਨ ਮੈਂ ਇੱਥੇ ਗੱਲ ਕਹਿਣਾ ਚਾਹਾਂਗਾ ਆਪਣੇ ਪੰਜਾਬ ਦੇ ਸਾਰੇ ਭਰਾਵਾਂ ਨੂੰ, ਇਹ ਗੁਰਪ੍ਰੀਤ ਕੋਲੋਂ ਸਿੱਖੋ। ਇਹ ਫਸ ਗਿਆ, ਇਹ ਗਲਤੀ ਅਸੀਂ ਨਾ ਕਰੀਏ। ਇਹਦੇ ਬਾਪੂ ਦਾ ਕੀ ਹਾਲ ਸੀ, ਮਾਤਾ ਦਾ, ਘਰ ਦੇ ਬਜ਼ੁਰਗਾਂ ਦਾ ਕੀ ਹਾਲ ਸੀ। ਇਸ ਤਰ੍ਹਾਂ ਦਾ ਮੈਂ ਇੱਕ ਬੱਚਾ ਲਿਆਂਦਾ, ਉਹਦੇ ਨਾਲ ਵੀ ਇਸ ਤਰ੍ਹਾਂ ਹੀ ਬੜੀ ਮੁਸ਼ਕਲ ਕਢਾ ਕੇ ਉੱਥੋਂ ਲੈ ਕੇ ਆਂਦਾ। ਇਹ ਲਗਭਗ ਨੌਵਾਂ ਜਾਂ ਦਸਵਾਂ ਬੱਚਾ ਹੋਏਗਾ ਜਿਹੜਾ ਮੈਂ ਕਢਾ ਕੇ ਲੈ ਕੇ ਆਂਦਾ ਅਲੱਗ-ਅਲੱਗ ਕੰਟਰੀਜ਼। ਅਸੀਂ ਸਿਰਫ ਲਾਲਚ ਦੇ ਕਾਰਨ ਕਿ ਅਸੀਂ ਅਮਰੀਕਾ ਚੱਲ ਜਾਂਗੇ, ਅਸੀਂ ਯੂਕੇ ਚੱਲ ਜਾਂਗੇ, ਅਸੀਂ ਕੈਨੇਡਾ ਚੱਲ ਜਾਂਗੇ, ਔਰ ਉਹ ਰੂਸ 'ਚ, ਤਜਾਕਿਸਤਾਨ, ਈਰਾਨ, ਇਰਾਕ, ਦੁਬਈ, ਉੱਥੇ ਬੁਲਾ ਕੇ ਪੈਸੇ ਵੀ ਖੋਹ ਲੈਂਦੇ ਨੇ ਤੇ ਆਦਮੀ ਬੇਘਰ ਵੀ ਹੋ ਜਾਂਦਾ। ਉੱਥੋਂ ਦੀ ਪੁਲਿਸ ਕੌਣ ਮੈਸੇਜ ਦੇਗਾ, ਕੌਣ ਮੈਸੇਜ ਪਹੁੰਚਾਏਗਾ? ਨਾ ਭਾਸ਼ਾ ਆਉਂਦੀ ਹੈ, ਨਾ ਗੱਲ ਆਉਂਦੀ ਹੈ। ਇਹ ਤੇ ਇਹਦੀ ਕਿਸਮਤ ਚੰਗੀ ਸੀ ਕਿ ਇਹਦੀ ਵੀਡੀਓ ਸਾਡੇ ਕੋਲ ਆ ਗਈਆਂ। ਲਗਾਤਾਰ ਸਾਡਾ ਹਾਈ ਕਮਿਸ਼ਨ ਉੱਥੇ ਅਲਰਟ ਹੋ ਗਿਆ ਔਰ ਉਹਨਾਂ ਨੂੰ ਆਉਣ ਲੱਗਿਆ ਕਿ ਹੁਣ ਜੇ ਅਸੀਂ ਰੱਖਿਆ ਤੇ ਇਹਦੇ ਪਰਿਣਾਮ ਭਾਰਤ ਸਰਕਾਰ ਬਹੁਤ ਠੋਕ ਕੇ ਦੇਣ ਵਾਲੀ ਇਹਨਾਂ ਨੂੰ। ਪਰ ਇਹ ਸਬਕ ਲੈਣ ਵਾਲਾ ਕੰਮ ਹੈ। ਮੇਰੇ ਵਾਸਤੇ ਤੇ ਇੱਕ ਬੱਚਾ ਹੈ, ਬੜਾ ਪਿਆਰਾ ਬੱਚਾ ਹੈ, ਭਗਵਾਨ ਇਹਨੂੰ ਲੰਬੀ ਆਯੂ ਦੇਵੇ। ਕੋਈ ਇਹਦੇ ਬਜ਼ੁਰਗਾਂ ਦੇ ਕੀਤੇ ਹੋਏ ਕਰਮ ਅੱਗੇ ਆਏ ਹੈ। ਲੇਕਿਨ ਆਪਾਂ ਸਾਰੇ ਪੰਜਾਬ ਦੇ ਬੱਚੇ ਬੱਚਿਆਂ ਨੂੰ ਮੇਰਾ ਹੱਥ ਜੋੜ ਕੇ ਬੇਨਤੀ, ਇਹਦਾ ਲਾਲਚ ਨਾ ਕਰੋ, ਇਹਨਾਂ ਦਲਾਲਾਂ ਦੇ ਹੱਥ ਨਾ ਚੜੋ। ਇਹ ਬਹੁਤ ਵੱਡੇ ਰੈਕਟ ਜੇ। ਪਹਿਲੇ ਇੱਥੋਂ ਕਹਿਣਗੇ ਆ ਜਾਓ ਉੱਥੇ, ਅਸੀਂ ਤੁਹਾਨੂੰ ਇੱਥੋਂ ਯੂਕੇ ਟ੍ਰਾਂਸਫਰ ਕਰ ਦਿਆਂਗੇ, ਪੈਸਾ ਐਡਵਾਂਸ ਕੋਈ ਨਹੀਂ ਲੈਣਾ। ਉੱਥੇ ਜਦੋਂ ਤੁਹਾਡਾ ਬੱਚਾ ਹੀ ਕੈਦ ਹੋ ਗਿਆ, ਜਦੋਂ ਦੀ ਮਾਰਦੇ ਪਿੱਟਦੇ ਦੀ ਫੋਟੋ ਆਉਂਦੀ ਤੇ ਮਾਂ-ਬਾਪ ਘਰ ਦਾ ਗਹਿਣਾ, ਮਕਾਨ, ਕੋਠੀ, ਜ਼ਮੀਨਾਂ ਵੇਚ ਕੇ ਵੀ ਪੈਸੇ ਭੇਜਦੇ, ਔਰ ਲੋਕ ਦੱਸਦੇ ਵੀ ਨਹੀਂ, ਕਿਉਂਕਿ ਲੋਕਾਂ ਨੂੰ ਲੱਗਦਾ ਕਿ ਇਹ ਗੱਲ ਕਰੇ ਬਾਹਰ ਨਿਕਲ ਗਈ, ਸਾਡੀ ਇੱਜ਼ਤ ਦੀ ਗੱਲ ਬਣੇਗੀ। ਮੈਂ ਵਧਾਈ ਦਿੰਦਾ ਬਜ਼ੁਰਗਾਂ ਨੂੰ, ਬਹੁਤ ਵਧਾਈ ਵਾਲੀ ਗੱਲ ਹੈ, ਬੱਚਾ ਘਰ ਵਾਪਸ ਆਇਆ। ਬਾਕੀ ਬੱਚਾ ਤੁਹਾਨੂੰ ਆਪ ਖੁਦ ਦੱਸੇਗਾ ਕੀ ਉਹਨਾਂ ਨਾਲ ਬੀਤਿਆ। ਇਹ ਬਾਕੀ ਬੱਚਿਆਂ ਵਾਸਤੇ ਲੈਸਨ ਹੈ। ਅਸੀਂ ਸਭ ਵੀ ਇਹ ਤੋਂ ਸਿੱਖੀਏ, ਸੁਰੱਖਿਅਤ ਰਹੀਏ, ਕਿਸੇ ਝਾਂਸੇ 'ਚ ਨਾ ਆਈਏ, ਕਿਸੇ ਝੂਠ 'ਚ ਨਾ ਆਈਏ। ਇੰਨਾ ਹੀ ਮੇਰਾ।